ਸਟੇਟ ਮੀਡੀਆ ਕਲੱਬ ਲੁਧਿਆਣਾ ਦੇ ਪ੍ਰਧਾਨ ਜਤਿੰਦਰ ਟੰਡਨ ਦੀ ਅਗਵਾਈ ਦੇ ਵਿੱਚ ਪੱਤਰਕਾਰਾਂ ਦੇ ਵੱਲੋਂ DC ਹਿਮਾਂਸ਼ੂ ਜੈਨ ਨੂੰ ਪੰਜਾਬ ਦੇ ਸਭ ਤੋਂ ਵੱਡੇ ਅਤੇ ਉਦਯੋਗਿਕ ਸ਼ਹਿਰ ਲੁਧਿਆਣਾ ਦੇ ਵਿੱਚ ਪ੍ਰੈਸ ਕਲੱਬ ਬਣਾਉਣ ਦੀ ਮੰਗ ਕੀਤੀ ਗਈ ਹੈ। ਪ੍ਰਧਾਨ ਜਤਿੰਦਰ ਟੰਡਨ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਕੋਈ ਵੀ ਕਲੱਬ ਨਹੀਂ ਹੈ ਤੇ ਕਿਹਾ ਕਿ ਇਹ ਸਮਾਜ ਦੇ ਵਿਕਾਸ ਦੇ ਲਈ ਅਤੀ ਜ਼ਰੂਰੀ ਹੈ। ਉਹਨਾਂ DC ਤੋਂ ਮੰਗ ਕੀਤੀ ਕਿ ਸਾਨੂੰ ਜਲਦ ਹੀ ਇੱਕ ਪ੍ਰੈਸ ਕਲੱਬ ਦਿੱਤਾ ਜਾਵੇ, ਜਿਸ ਵਿੱਚ ਸੈਂਕੜੇ ਪੱਤਰਕਾਰਾਂ ਨੂੰ ਬੈਠਣ ਦੀ ਥਾਂ ਮਿਲ ਸਕੇ। ਸ਼ਹਿਰ ਵਾਸੀਆਂ ਨੂੰ ਪ੍ਰੈਸ ਕਲੱਬ ਤੇ ਉਹਨਾਂ ਦਾ ਕਹਿਣਾ ਹੈ ਕਿ ਸ਼ਹਿਰ ਵਾਸੀਆਂ ਨੂੰ ਪ੍ਰੈਸ ਕਾਨਫਰੰਸ ਕਰਨ ਦੇ ਲਈ ਮਹਿੰਗੇ ਹੋਟਲਾਂ ਦੇ ਵਿੱਚ ਜਾਣਾ ਪੈਂਦਾ। ਪ੍ਰੈਸ ਕਲੱਬ ਨਾ ਹੋਣ ਕਰਕੇ ਆਮ ਲੋਕ ਮੀਡੀਆ ਤੱਕ ਅਪਰੋਚ ਨਹੀਂ ਕਰ ਪਾਉਂਦੇ ਨੇ। ਪ੍ਰੈਸ ਕਲੱਬ ਬਣਨ ਦੇ ਨਾਲ ਆਮ ਲੋਕ ਤੇ ਸਰਕਾਰੀ ਅਫਸਰਾਂ ਨੂੰ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਬੜੀ ਆਸਾਨੀ ਹੋਵੇਗੀ। ਤਾਂ DC ਹਿਮਾਂਸ਼ੂ ਜੈਨ ਦਾ ਇਹ ਕਹਿਣਾ ਹੈ ਕਿ ਉਹਨਾਂ ਨੇ ਕਲੱਬ ਦੀ ਜਗ੍ਹਾ ਦੀ ਚੋਣ ਦੇ ਲਈ ਇੰਪਰੂਵਮੈਂਟ ਟਰਸਟ, ਗਲਾਡਾ, ਮਿਊਨਿਸਪਲ ਕਾਰਪੋਰੇਸ਼ਨ ਤੇ ਪਬਲਿਕ ਰਿਲੇਸ਼ਨ ਅਫਸਰ ਨੂੰ ਹੁਕਮ ਦਿੱਤੇ ਨੇ। ਤੇ ਉਹਨਾਂ ਸੰਬੋਧਨ ਕਰਦਿਆਂ ਕਿਹਾ ਕਿ ਲੁਧਿਆਣਾ ਸ਼ਹਿਰ ਨੂੰ ਜਲਦ ਹੀ ਪ੍ਰੈਸ ਕਲੱਬ ਦਿੱਤਾ ਜਾਵੇਗਾ। ਤੇ ਕਲੱਬ ਦੇ ਜਨਰਲ ਸਕੱਤਰ ਨਿਤਿਨ ਗਰਗ ਦਾ ਇਹ ਕਹਿਣਾ ਹੈ ਕਿ ਅਸੀਂ ਸਟੇਟ ਮੀਡੀਆ ਕਲੱਬ ਦੇ ਵੱਲੋਂ ਲਗਾਤਾਰ 5 ਸਾਲਾਂ ਤੋਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਹੁਣ ਤੱਕ ਸੈਂਕੜੇ ਪੱਤਰਕਾਰਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਏ ਹਾਂ। ਅਸੀਂ ਹਮੇਸ਼ਾ ਸਭ ਦਾ ਸਾਥ ਦਿੱਤਾ ਹੈ। ਕਰੋਨਾ ਦੇ ਸਮੇਂ ਅਸੀਂ ਪੁਲਿਸ ਅਤੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਲੋਕ ਸੇਵਾ ਕੀਤੀ ਹੈ ਤੇ ਸਾਨੂੰ ਸਾਰਿਆਂ ਨੂੰ ਮੁਫਤ ਦਵਾਈਆਂ ਤੇ ਸਾਰਿਆਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ। ਅਸੀਂ ਕਦੇ ਕਿਸੇ ਪੱਤਰਕਾਰ ਤੋਂ ਕੋਈ ਫੀਸ ਨਹੀਂ ਲਈ, ਸਾਰੀ ਸੇਵਾ ਤੇ ਸਹਿਯੋਗ ਕੀਤਾ। ਉਹਨਾਂ ਕਿਹਾ ਕਿ ਸਟੇਟ ਮੀਡੀਆ ਕਲੱਬ ਲੁਧਿਆਣਾ ਦੇ ਵਿੱਚ ਪ੍ਰੈਸ ਕਲੱਬ ਬਣਨ ਦੇ ਲਈ ਹਮੇਸ਼ਾ ਹੀ ਉਹਨਾਂ ਦੀ ਕੋਸ਼ਿਸ਼ ਜਾਰੀ ਰਹੇਗੀ। ਇਸ ਮੌਕੇ ਚੇਅਰਮੈਨ ਅਰੁਣ ਸਰੀਨ, ਵਾਈਸ ਚੇਅਰਮੈਨ ਪੰਕਜ ਮਦਾਨ, ਜੁਆਇੰਟ ਸਕੱਤਰ ਸੁਸ਼ੀਲ ਮੁਚਾਨ, ਜੁਆਇੰਟ ਸਕੱਤਰ ਨੀਰਜ ਕੁਮਾਰ, ਸੀਨੀਅਰ ਪੱਤਰਕਾਰ ਅਮਰੀਕ ਸਿੰਘ, ਅਜੇ ਵਰਮਾ, ਸੰਦੀਪ ਕੁਮਾਰ ਦੇ ਨਾਲ ਰੋਹਿਤ ਕੁਮਾਰ, ਸਤਪਾਲ ਸੋਨੀ, ਗੌਰਵ ਤੇ ਹੋਰ ਵੀ ਕਈ ਹਾਜ਼ਰ ਸਨ।
ਅੱਜ ਸਟੇਟ ਮੀਡੀਆ ਕਲੱਬ ਵੱਲੋਂ, ਪੱਤਰਕਾਰ ਭਾਈਚਾਰੇ ਵੱਲੋਂ ਲੁਧਿਆਣਾ ਦੇ ਮਾਨਯੋਗ DC ਨੂੰ ਪ੍ਰੈਸ ਕਲੱਬ ਬਣਾਉਣ ਲਈ ਮੰਗ ਪੱਤਰ ਦਿੱਤਾ ਗਿਆ ਹੈ, ਜਿਹੜਾ ਪਿਛਲੇ ਕਾਫੀ ਸਮੇਂ ਤੋਂ ਸਾਡੇ ਲੁਧਿਆਣਾ ਦੇ ਪੱਤਰਕਾਰ ਜਿਹੜੇ ਪ੍ਰੈਸ ਕਲੱਬ ਤੋਂ ਵਾਂਝੇ ਆ, ਉਹਦੀ ਮੰਗ ਆ। ਜਿਹੜਾ ਰਿਮਾਈਂਡਰ ਅਸੀਂ DC ਸਾਹਿਬ ਨੂੰ ਦਿੱਤਾ। ਪਹਿਲਾ ਮੰਗ ਪੱਤਰ ਅਸੀਂ ਮਾਨਯੋਗ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਨੂੰ ਦਿੱਤਾ ਸੀ ਤੇ ਦੂਜਾ ਮੰਗ ਪੱਤਰ ਅਸੀਂ ਮਾਨਯੋਗ DC ਲੁਧਿਆਣਾ ਨੂੰ ਦਿੱਤਾ, ਜਿਨ੍ਹਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਗਲਾਡਾ, ਪੁੱਡਾ ਤੇ ਕਾਰਪੋਰੇਸ਼ਨ ਤੇ DPRO ਨੂੰ ਬੁਲਾ ਕੇ ਜਾਂ ਲਿਖ ਕੇ ਉਹਨਾਂ ਤੋਂ ਪੁੱਛ ਕੇ ਵੀ ਜਗ੍ਹਾ ਖਾਲੀ ਹੈਗੀ ਹੈ ਤੇ ਪ੍ਰੈਸ ਕਲੱਬ ਉੱਥੇ ਜ਼ਰੂਰ ਬਣਾਇਆ ਜਾਊਗਾ।
ਜੀ ਸਰ, ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈਗਾ, ਸਿਰਫ ਲੁਧਿਆਣੇ ਵਿੱਚ ਹੀ ਨਹੀਂ ਬਣਿਆ, ਕੀ ਵਜ੍ਹਾ ਕੀ ਹੈ ਗਿਣਦੇ ਆਣਗੇ?
ਵਜ੍ਹਾ ਹੈਗੀ ਯੂਨਿਟੀ, ਸਾਡੀ ਯੂਨਿਟੀ ਨਹੀਂ ਹੈਗੀ। ਕੋਈ ਵੀ ਕਲੱਬ ਰੈਗੂਲਰ ਨਹੀਂ ਚੱਲਦਾ। ਇੱਕ ਸਟੇਟ ਮੀਡੀਆ ਕਲੱਬ ਹੀ ਹੈ ਜਿਹੜਾ ਕਾਫੀ ਪਿਛਲੇ ਲੰਮੇ ਸਮੇਂ ਤੋਂ ਬਿਨਾਂ ਕਿਸੇ ਫੰਡ ਤੋਂ, ਬਿਨਾਂ ਕਿਸੇ ਜੁਆਇਨਿੰਗ ਫੀਸ ਤੋਂ ਚੱਲਦਾ ਆ ਰਿਹਾ ਤੇ ਤੁਸੀਂ ਸਾਰੇ ਉਹਦੇ ਨਾਲ ਜੁੜੇ ਹੋਏ ਹੋ। ਇਹੀ ਕਾਰਨ ਆ ਜਿਹੜਾ ਅੱਜ ਅਸੀਂ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ।
ਪ੍ਰਧਾਨ ਜੀ, ਜੇਕਰ ਸਾਰੇ ਹੁਣ ਜਿਹੜੇ ਉਹਦਾ ਨਿੱਜੀ ਕਲੱਬ ਬਣੇ ਹੋਏ ਆ, ਜਗ੍ਹਾ ਬੇਸ਼ੱਕ ਨਹੀਂ ਮਿਲੀ, ਜੇਕਰ ਸਾਰਿਆਂ ਨੂੰ ਇਕੱਠੇ ਹੋਣਾ ਪੈਂਦਾ ਤੇ ਫਿਰ ਕਿੱਦਾਂ ਦਾ ਅੱਗੇ ਉਪਰਾਲਾ ਹੋਊਗਾ? ਇਕੱਠੇ ਹੋਣਗੇ ਸਾਰੇ?
ਇਕੱਠੇ ਹੋਣਾ ਪੈਣਾ। ਇਹ ਕਿਹੜਾ ਸਾਡੀ ਆਪਣੀ ਖੁਦ ਦੀ ਜਗੀਰ ਆ? ਪਰ ਪ੍ਰੈਸ ਕਲੱਬ ਸਾਰੇ ਲਈ ਬਣ ਰਿਹਾ, ਸਾਡੇ ਲਈ ਇਕੱਲੇ ਲਈ ਥੋੜ੍ਹੀ ਬਣ ਰਿਹਾ।
ਤੇ ਹੁਣ ਸਾਰਿਆਂ ਨੂੰ ਇਨਵਾਈਟ ਕੀਤਾ ਜਾਊਗਾ?
ਬਿਲਕੁਲ, ਸਾਰਿਆਂ ਨੂੰ ਇਨਵਾਈਟ ਕੀਤਾ ਜਾਊਗਾ।
DC ਸਾਹਿਬ ਵੱਲੋਂ ਕੀ ਆਸ਼ਵਾਸਨ ਮਿਲਿਆ ਸਰ?
ਉਹਨਾਂ ਨੇ ਪੂਰਾ ਆਸ਼ਵਾਸਨ ਦਵਾਇਆ ਵੀ ਸਾਰੇ ਡਿਪਾਰਟਮੈਂਟਾਂ ਨੂੰ ਲਿਖ ਕੇ ਭੇਜਿਆ ਜਾਂ ਭੇਜਣਗੇ ਤੇ ਉਹਨਾਂ ਕੋਲ ਜਿੱਥੇ ਵੀ ਜਗ੍ਹਾ ਹੋਊਗੀ, ਉੱਥੇ ਪ੍ਰੈਸ ਕਲੱਬ ਬਣਾਇਆ ਜਾਊਗਾ।
ਸਰ, ਕੋਈ ਟਾਈਮਿੰਗ ਦੱਸੀ ਗਈ ਹੈ ਹਜੇ ਤੱਕ?
ਨਹੀਂ, ਹਲੇ ਤਾਂ ਫਿਲਹਾਲ ਉਹਨਾਂ ਨੇ ਰਿਮਾਈਂਡਰ ਦਿੱਤਾ ਸਾਰਿਆਂ ਨੂੰ।
ਲੱਗਦਾ ਜੀ ਸ਼ਹਿਰ ਦੇ, ਲੁਧਿਆਣੇ ਦੇ ਪੱਤਰਕਾਰ ਇਕੱਠੇ ਹੋ ਜਾਣਗੇ?
ਬਿਲਕੁਲ ਹੋਣਗੇ। ਸਾਡੇ ਨਾਲ ਤਾਂ ਲੁਧਿਆਣੇ ਦਾ 450 ਪੱਤਰਕਾਰ ਹੈ। ਜਿੱਥੇ 450, ਉੱਥੇ 600 ਹੋਣ ਲੱਗੇ ਵੀ ਟਾਈਮ ਨਹੀਂ ਲੱਗੂਗਾ। ਜ਼ਰੂਰ ਹੋਣਗੇ, ਸਾਰੇ ਹੋਣਗੇ।
ਗਰੁੱਪ ਵਾਈਜ਼ ਬਹੁਤ ਚੱਲ ਰਹੀ ਹੈ, ਅਲੱਗ ਅਲੱਗ ਵੀ।
ਉਹ ਜਿਹੜੇ ਗਰੁੱਪ ਵਾਈਜ਼ ਕਰਦੇ, ਉਹ ਇਕੱਲੇ ਰਹਿ ਜਾਂਦੇ ਆ।
ਸਰ, ਮੀਡੀਆ ਨੂੰ ਕੀ ਐਡਵਾਈਸ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਪੱਤਰਕਾਰਾਂ ਨੂੰ ਵੀ ਇੱਕ ਛੱਤ ਹੇਠਾਂ ਇਕੱਠੇ ਹੋਵੋ, ਤਾਂ ਜੋ ਇਕੱਠੇ ਹੋ ਕੇ ਆਪਾਂ ਪ੍ਰੈਸ ਕਲੱਬ ਦਾ ਹੱਲਾ ਮਾਰ ਕੇ ਇੱਕ ਵਾਰੀ ਪ੍ਰੈਸ ਕਲੱਬ ਲੈ ਲਈਏ। ਉਸ ਤੋਂ ਬਾਅਦ ਜੋ ਵੀ ਇਲੈਕਸ਼ਨ ਹੋਣ ਜਾਂ ਜੋ ਵੀ ਹੋਣ, ਸਾਨੂੰ ਮਨਜ਼ੂਰ ਆ। ਕੋਈ ਵੀ ਬੰਦਾ ਮੂਹਰੇ ਹੋ ਕੇ ਕਰ ਸਕਦਾ, ਅਸੀਂ ਉਹਦੇ ਨਾਲ ਆ, ਕੋਈ ਵੀ ਹੋਵੇ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਮੂਹਰੇ ਹੋ ਕੇ ਲਈਏ, ਕੋਈ ਵੀ ਮੂਹਰੇ ਹੋ ਕੇ ਲੈ ਸਕਦਾ।
ਮੇਨ ਮੋਟਿਵ ਹੈ ਵੀ ਕਲੱਬ।
ਪ੍ਰੈਸ ਕਲੱਬ, ਅਸੀਂ ਲੜ ਕੇ ਧੜ ਕੇ ਸਰਕਾਰ ਕੋਲ ਪ੍ਰੈਸ ਕਲੱਬ ਲੈ ਲਈਏ ਬਸ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਪ੍ਰਧਾਨ ਰਹੀਏ ਜਾਂ ਕੋਈ ਪ੍ਰਧਾਨ ਹੋਵੇ, ਕੋਈ ਮੂਹਰੇ ਹੋ ਜਾਵੇ, ਅਸੀਂ ਉਹਦੇ ਨਾਲ ਹੋ ਜਾਵਾਂਗੇ।
ਠੀਕ ਹੈ ਸਰ।
ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਕਿ ਸਾਡੇ ਸ਼ਹਿਰ ਲੁਧਿਆਣੇ ਨੂੰ ਬਹੁਤ ਜ਼ਰੂਰਤ ਹੈ ਇੱਕ ਪ੍ਰੈਸ ਕਲੱਬ ਦੀ। ਜਿੱਦਾਂ ਪੰਜਾਬ ਦੇ ਬਾਕੀ ਸ਼ਹਿਰਾਂ ਦੇ ਵਿੱਚ ਪ੍ਰੈਸ ਕਲੱਬ ਬਣੇ ਹੋਏ ਨੇ, ਲੁਧਿਆਣੇ ਦੇ ਵਿੱਚ ਹਲੇ ਤੱਕ ਇੰਨੇ ਸਾਲ ਬੀਤ ਗਏ, ਪ੍ਰੈਸ ਕਲੱਬ ਨਹੀਂ ਬਣਿਆ। ਅਸੀਂ ਪੱਤਰਕਾਰ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਾਂ ਇੱਕ ਯੂਨਿਟੀ ਦਿਖਾਉਂਦੇ ਹੋਏ ਇਕੱਠੇ ਹੋਈਏ ਤੇ ਆਪਾਂ ਪ੍ਰੈਸ ਕਲੱਬ ਨੂੰ, ਇਹਨੂੰ ਲੁਧਿਆਣੇ ਨੂੰ ਪ੍ਰੈਸ ਕਲੱਬ ਬਣਾਈਏ। ਹੁਣ DC ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਉਹ ਕਾਰਪੋਰੇਸ਼ਨ ਨੂੰ, ਗਲਾਡਾ ਨੂੰ ਤੇ ਹੋਰ ਡਿਪਾਰਟਮੈਂਟ ਨੂੰ, ਸਾਰਿਆਂ ਨੂੰ ਤੇ DPRO ਸਾਹਿਬ ਨਾਲ ਗੱਲ ਕਰਕੇ ਦੱਸਣਗੇ ਕਿ ਜੇ ਕੋਈ ਇਹਨਾਂ ਕੋਲੇ ਜਗ੍ਹਾ ਹੈਗੀ ਆ ਤੇ ਉੱਥੇ ਪ੍ਰੈਸ ਕਲੱਬ ਬਣਾਉਣ ਲਈ ਤੁਹਾਨੂੰ ਇਜਾਜ਼ਤ ਦਿੱਤੀ ਜਾਊ।
Thank you.
ਦੇ ਨੁਮਾਇੰਦੇ ਔਰ ਲੁਧਿਆਣਾ ਦੇ ਮੀਡੀਆ ਪ੍ਰੈਸ ਤੋਂ ਆਏ ਸਾਥੀਆਂ ਵੱਲੋਂ ਮੈਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਪ੍ਰੈਸ ਕਲੱਬ ਦੀ ਇੱਕ ਮੰਗ ਕੀਤੀ ਹੈ। ਬਹੁਤ ਹੀ ਚੰਗਾ ਉਪਰਾਲਾ ਹੈ ਔਰ ਮੈਂ ਸਾਰੇ ਮੀਡੀਆ ਕਰਮੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਸਾਹਮਣੇ ਆਓ, ਸਾਡੇ ਨਾਲ ਆਓ ਤੇ ਮੈਂ DPRO ਔਰ ਕਾਰਪੋਰੇਸ਼ਨ, ਮਿਊਨਿਸਪਲ ਕਾਰਪੋਰੇਸ਼ਨ, ਗਲਾਡਾ ਤੇ ਇੰਪਰੂਵਮੈਂਟ ਟਰਸਟ ਨੂੰ ਉਹ ਲੈਟਰ ਲਿਖ ਰਿਹਾ ਵੀ ਇੱਕ ਥਾਂ ਸਰਕਾਰੀ ਨਿਯਮਾਂ ਅਨੁਸਾਰ ਇੱਕ ਥਾਂ, ਜਿਵੇਂ ਜਲੰਧਰ ਦੇ ਵਿੱਚ ਵੀ ਅਸੀਂ ਹੁੰਦੇ ਸੀਗੇ, ਉੱਥੇ ਵੀ ਇੱਕ ਪ੍ਰੈਸ ਕਲੱਬ ਬਣਿਆ ਹੋਇਆ ਹੈ ਔਰ ਬਾਕੀ ਥਾਵਾਂ ਦੇ ਵਿੱਚ ਵੀ, ਜਿੱਦਾਂ ਇਸ ਤੋਂ ਪਹਿਲਾਂ ਮੈਂ ਰੋਪੜ ਸੀਗਾ, ਉੱਥੇ ਵੀ ਇੱਕ ਪ੍ਰੈਸ ਕਲੱਬ ਨੂੰ ਥਾਂ ਵੀ ਦਿੱਤੀ ਗਈ ਹੈ। ਤੇ ਇੱਦਾਂ ਹੀ ਉਹਦਾ ਹੀ ਤਰਜ਼ ਤੇ ਸਾਰੇ ਮੀਡੀਆ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਇਕੱਠੇ ਹੋ ਕੇ ਆਓ ਤੇ ਅਸੀਂ ਵੀ ਇੱਥੇ ਇੱਕ ਲੁਧਿਆਣਾ ਦੇ ਵਿੱਚ ਇੱਕ ਸਾਂਝਾ ਪ੍ਰੈਸ ਕਲੱਬ ਜਿਹੜਾ ਹੈ ਉਹ ਬਣਾਈਏ।